ਰਾਹੂ ਦਾ ਪ੍ਰਚੰਡ ਤੂਫਾਨ ਸ਼ੁਰੂ, ਮੱਕਰ ਰਾਸ਼ੀ ਦੀਆਂ ਪੰਜ ਸੱਚ ਹੋਣ ਵਾਲੀਆਂ ਭਵਿੱਖਬਾਣੀਆਂ। ਦੋਸਤੋ, ਕਦੇ-ਕਦੇ ਇਨਸਾਨ ਵਿੱਚ ਸਮਰੱਥਾ ਹੁੰਦੇ ਹੋਏ ਵੀ ਉਹ ਚੁੱਪਚਾਪ ਹਾਲਾਤ ਸਹਿੰਦਾ ਰਹਿੰਦਾ ਹੈ। ਪਿਛਲੇ ਚਾਰ ਮਹੀਨਿਆਂ ਤੋਂ ਰਾਹੂ ਦੇਵ ਦੀ ਦਸ਼ਾ ਵੀ ਕਿਸੇ ਇਸੇ ਤਰ੍ਹਾਂ ਦੱਬੇ ਸ਼ੁਰੂ ਵਿੱਚ ਚੱਲ ਰਹੀ ਸੀ। ਅਠਾਰਾਂ ਮਈ ਦੋ ਹਜ਼ਾਰ ਪੱਚੀ ਨੂੰ ਚਰਚਾ ਸੀ ਕਿ ਮੱਕਰ ਰਾਸ਼ੀ ਦੇ ਧਨ ਭਾਵ ਵਿੱਚ ਰਾਹੂ ਦਾ ਸ਼ਾਸਨ ਸਥਾਪਿਤ ਹੋ ਚੁੱਕਾ ਹੈ। ਸਾਰਾ ਜਗਤ ਕਹਿ ਰਿਹਾ ਸੀ ਰਾਹੂ ਦਾ ਸਮਾਜ ਹੈ, ਪਰ ਪ੍ਰਸ਼ਨ ਇਹ ਬਣਿਆ ਰਿਹਾ ਕਿ ਸਮਰਾਜ ਪ੍ਰਗਟ ਕਿਉਂ ਨਹੀਂ ਹੋਇਆ। ਕਲਯੁਗ ਦੇ ਸ਼ਾਸਕ ਨੂੰ ਵੀ ਮਜਬੂਰ ਦੇਖਿਆ ਗਿਆ ਅਤੇ ਨਤੀਜਾ ਇਹ ਰਿਹਾ ਕਿ ਅਪੇਕਸ਼ਿਤ ਸ਼ੁਭ ਫਲ ਸਪਸ਼ਟ ਨਹੀਂ ਦਿਖੇ। ਸਮਾਂ ਸਦਾ ਇੱਕੋ ਜਿਹਾ ਨਹੀਂ ਰਹਿੰਦਾ, ਨਾ ਤਾਂ ਚੰਗਾ ਤੇ ਨਾ ਹੀ ਬੁਰਾ। ਹੁਣ ਉਹੀ ਸਮਾਂ ਕਰਵਟ ਲੈ ਰਿਹਾ ਹੈ ਅਤੇ ਮਹੱਤਵਪੂਰਨ ਤਾਰੀਖ ਹੈ ਦੋ ਸਤੰਬਰ। ਇਹੀ ਉਹ ਦਿਨ ਹੈ ਜਦੋਂ ਰਾਹੂ ਚੌਵੀ ਡਿਗਰੀ ਤੀਹ ਮਿੰਟ ਦੀ ਮ੍ਰਿਤਕ ਸੀਮਾ ਛੱਡ ਕੇ ਤੇਈ ਡਿਗਰੀ ਤੇ ਪ੍ਰਵੇਸ਼ ਕਰ ਚੁੱਕਾ ਹੈ। ਜੋਤਿਸ਼ ਦੇ ਅਨੁਸਾਰ ਇਸ ਨੂੰ ਜਾਗਰਿਤ ਅਤੇ ਉਦਿਤ ਅਵਸਥਾ ਕਿਹਾ ਜਾਂਦਾ ਹੈ। ਹੁਣ ਰਾਹੂ ਜੋ ਵੀ ਦੇਣਗੇ, ਦਮਦਾਰ ਦੇਣਗੇ ਅਤੇ ਨਤੀਜੇ ਬਿਲਕੁਲ ਸਿੱਧੇ ਦਿਖਾਈ ਦੇਣਗੇ। ਕਿੱਥੇ ਅਤੇ ਕਿਵੇਂ ਅਸਰ ਹੋਵੇਗਾ, ਇਹ ਸਮਝਣਾ ਸਭ ਤੋਂ ਜ਼ਰੂਰੀ ਬਣ ਗਿਆ ਹੈ। ਧਿਆਨ ਦਿਓ ਕਿ ਅਠਾਰਾਂ ਸਾਲਾਂ ਬਾਅਦ ਰਾਹੂ ਦਾ ਇਹ ਗੋਚਰ ਸਿੱਧੇ ਮੱਕਰ ਰਾਸ਼ੀ ਦੇ ਧਨ ਭਾਵ ਨੂੰ ਸਰਗਰਮ ਕਰ ਰਿਹਾ ਹੈ। ਇਹ ਸ਼ਨੀ ਦਾ ਘਰ ਹੈ ਅਤੇ ਸ਼ਨੀ ਤੁਹਾਡੀ ਰਾਸ਼ੀ ਦੇ ਸਵਾਮੀ ਵੀ ਹਨ। ਰਾਹੂ ਦਾ ਕੋਈ ਆਪਣਾ ਘਰ ਨਹੀਂ ਹੁੰਦਾ, ਇਸ ਲਈ ਸ਼ਨੀ ਦਾ ਹੀ ਘਰ ਉਸ ਦਾ ਆਸਰਾ ਮੰਨਿਆ ਜਾਂਦਾ ਹੈ। ਜਿੱਥੇ ਗਿਆਰ੍ਹਵੀਂ ਰਾਸ਼ੀ ਦਾ ਪ੍ਰਭਾਵ ਹੁੰਦਾ ਹੈ, ਉੱਥੇ ਇੱਛਾਵਾਂ ਦੀ ਪੂਰਤੀ ਦਾ ਸਥਾਨ ਸਰਗਰਮ ਹੁੰਦਾ ਹੈ। ਸੰਜੋਗ ਇਹ ਵੀ ਹੈ ਕਿ ਰਾਹੂ ਖੁਦ ਹੀ ਇੱਛਾਵਾਂ ਦਾ ਗ੍ਰਹਿ ਕਹਾਉਂਦਾ ਹੈ, ਇਸ ਲਈ ਇਸ ਸਮੇਂ ਦੌਰਾਨ ਵੱਡੇ ਅਤੇ ਮਹੱਤਵਪੂਰਨ ਕੰਮ ਪੂਰੇ ਹੋਣ ਦੇ ਪੱਕੇ ਯੋਗ ਬਣੇ ਰਹਿੰਦੇ ਹਨ। ਸਾਡੀਆਂ ਇੱਛਾਵਾਂ ਇਸ ਦੌਰਾਨ ਸ਼ਕਤੀ ਪ੍ਰਾਪਤ ਕਰਦੀਆਂ ਹਨ। ਯਾਦ ਰੱਖੋ, ਦੂਜੇ ਗ੍ਰਹਿ ਸਿਰਫ ਹਵਾ ਦਾ ਬੁੱਲਾ ਹਨ, ਪਰ ਰਾਹੂ ਪ੍ਰਚੰਡ ਤੂਫਾਨ ਹੈ। ਹੁਣ ਪ੍ਰਸ਼ਨ ਇਹ ਨਹੀਂ ਕਿ ਰਾਹੂ ਕੀ ਦੇਣਗੇ, ਸਗੋਂ ਇਹ ਕਿ ਸਫਲਤਾ ਦਾ ਇਹ ਤੂਫਾਨ ਸਾਨੂੰ ਕਿੰਨੀ ਦੂਰ ਤੱਕ ਲੈ ਜਾਵੇਗਾ। ਇਹ ਭਾਵ ਨੂੰ ਡੂੰਘਾਈ ਨਾਲ ਸਮਝਣਾ ਜ਼ਰੂਰੀ ਹੈ, ਕਿਉਂਕਿ ਆਉਣ ਵਾਲੇ ਹਫ਼ਤਿਆਂ ਵਿੱਚ ਇਹੀ ਮਾਰਗ ਤੁਹਾਡੇ ਭਾਗ ਅਤੇ ਪ੍ਰਾਪਤੀਆਂ ਦੀ ਰੂਪਰੇਖਾ ਤੈਅ ਕਰੇਗਾ। ਹੁਣ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਸੱਚੇ ਮਨ ਨਾਲ ਲਿਖੋ ਹਰ ਹਰ ਮਹਾਦੇਵ। ਤਾਂ ਚਲੋ ਹੁਣ ਇਸ ਖਾਸ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ। ਨੰਬਰ ਇੱਕ, ਆਰਥਿਕ ਸਥਿਤੀ ਵਿੱਚ ਵੱਡਾ ਬਦਲਾਅ। ਮੱਕਰ ਰਾਸ਼ੀ ਦੀ ਪਹਿਲੀ ਮਹਾਨ ਭਵਿੱਖਬਾਣੀ ਇਹ ਕਹਿੰਦੀ ਹੈ ਕਿ ਆਰਥਿਕ ਦ੍ਰਿਸ਼ਟੀਕੋਣ ਤੋਂ ਇਹ ਸਮਾਂ ਤੁਹਾਡੇ ਲਈ ਸੁਨਹਿਰੇ ਮੌਕੇ ਅਤੇ ਅਣਗਿਣਤ ਸੰਭਾਵਨਾਵਾਂ ਲੈ ਕੇ ਆਇਆ ਹੈ। ਦੋਸਤੋ, ਇਹ ਪ੍ਰਭਾਵ ਸਿਰਫ ਕੁਝ ਦਿਨਾਂ ਜਾਂ ਹਫ਼ਤਿਆਂ ਤੱਕ ਸੀਮਿਤ ਨਹੀਂ ਰਹੇਗਾ, ਸਗੋਂ ਇਸ ਦਾ ਅਸਰ ਲੰਬੇ ਸਮੇਂ ਤੱਕ ਕਾਇਮ ਰਹੇਗਾ, ਸਿੱਧੇ ਦੋ ਦਸੰਬਰ ਦੋ ਹਜ਼ਾਰ ਛੱਬੀ ਤੱਕ। ਭਾਵ ਲਗਭਗ ਪੂਰੇ ਇੱਕ ਸਾਲ ਛੇ ਮਹੀਨੇ ਰਾਹੂ ਤੁਹਾਡੇ ਭਾਗ ਨੂੰ ਨਵੀਂ ਉਚਾਈ ਦੇਵੇਗਾ।
ਇਹ ਸਮਾਂ ਹੈ ਜਦੋਂ ਤੁਹਾਨੂੰ ਇੱਕ ਨਵੇਂ ਭਵਿੱਖ ਨੂੰ ਘੜਨ ਦਾ ਮੌਕਾ ਮਿਲੇਗਾ। ਹੁਣ ਸਵਾਲ ਇਹ ਉੱਠਦਾ ਹੈ ਕਿ ਰਾਹੂ ਦਾ ਦੂਜੇ ਭਾਵ ਵਿੱਚ ਹੋਣਾ ਕੀ ਸੰਕੇਤ ਦਿੰਦਾ ਹੈ? ਸਭ ਤੋਂ ਪਹਿਲਾਂ ਜਾਣ ਲਓ ਕਿ ਇਹ ਭਾਵ ਧਨ ਅਤੇ ਸੰਸਾਧਨਾਂ ਦਾ ਘਰ ਕਹਾਉਂਦਾ ਹੈ। ਰਾਹੂ ਇੱਥੇ ਆ ਕੇ ਤੁਹਾਡੀ ਆਰਥਿਕ ਸਥਿਤੀ ਨੂੰ ਪੂਰੀ ਤਰ੍ਹਾਂ ਬਦਲਣ ਦੀ ਸਮਰੱਥਾ ਰੱਖਦਾ ਹੈ। ਤੁਸੀਂ ਸੁਣਿਆ ਹੀ ਹੋਵੇਗਾ ਕਿ ਰਾਹੂ ਕਿਸੇ ਨੂੰ ਅਚਾਨਕ ਕਰੋੜਪਤੀ ਤੱਕ ਬਣਾ ਸਕਦਾ ਹੈ ਅਤੇ ਇਹੀ ਵਿਸ਼ੇਸ਼ ਸਥਿਤੀ ਹੁਣ ਮੱਕਰ ਰਾਸ਼ੀ ਵਾਲਿਆਂ ਲਈ ਬਣਦੀ ਦਿਖਾਈ ਦੇ ਰਹੀ ਹੈ। ਇਹ ਸਮਾਂ ਤੁਹਾਨੂੰ ਇੱਕ ਵੱਡੇ ਟੀਚੇ ਅਤੇ ਨਵੇਂ ਮੁਕਾਮ ਨਾਲ ਜੋੜਨ ਵਾਲਾ ਹੈ। ਜੇਕਰ ਤੁਸੀਂ ਲੰਮੇ ਸਮਿਆਂ ਤੋਂ ਪੈਸਿਆਂ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਰਹੇ ਹੋ ਤਾਂ ਰਾਹਤ ਮਿਲੇਗੀ। ਰਾਹੂ ਨਾ ਕੇਵਲ ਤੁਹਾਨੂੰ ਧਨ ਦਿਲਾਵੇਗਾ, ਸਗੋਂ ਧਨ ਨੂੰ ਸੰਭਾਲਣ ਦੀ ਸ਼ਕਤੀ ਵੀ ਦੇਵੇਗਾ। ਭਾਵ ਤੁਸੀਂ ਸਿਰਫ ਕਮਾ ਹੀ ਨਹੀਂ ਸਕੋਗੇ, ਸਗੋਂ ਸਹੀ ਜਗ੍ਹਾ ਉਸ ਨੂੰ ਸੁਰੱਖਿਅਤ ਵੀ ਕਰ ਸਕੋਗੇ। ਹੁਣ ਸਵਾਲ ਹੈ ਕਿ ਇਹ ਧਨ ਕਿਵੇਂ ਆਵੇਗਾ ਤੇ ਕਿਸ ਰੂਪ ਵਿੱਚ ਤੁਹਾਡੀ ਜ਼ਿੰਦਗੀ ਬਦਲੇਗਾ। ਇਸ ਦੇ ਲਈ ਕਈ ਰਾਹ ਖੁੱਲ੍ਹ ਸਕਦੇ ਹਨ, ਜਿਵੇਂ ਵਿਦੇਸ਼ ਤੋਂ ਅਚਾਨਕ ਆਮਦਨ ਹੋਣਾ, ਤੁਹਾਡੇ ਕੰਮ ਧੰਦੇ ਵਿੱਚ ਅਪਰਤੱਖ ਲਾਭ ਜਾਂ ਨੌਕਰੀ ਵਿੱਚ ਅਚਾਨਕ ਤਰੱਕੀ ਮਿਲਣਾ ਅਤੇ ਕਿਉਂਕਿ ਇਹ ਭਾਵ ਪਰਿਵਾਰ ਦਾ ਵੀ ਪ੍ਰਤੀਨਿਧਿਤਵ ਕਰਦਾ ਹੈ, ਅਸਰ ਪਰਿਵਾਰ ਤੱਕ ਪਹੁੰਚੇਗਾ। ਇੱਥੇ ਇੱਕ ਹੋਰ ਸ਼ੁਭ ਸੰਕੇਤ ਹੈ ਕਿ ਰਾਹੂ ਪਰਿਵਾਰਕ ਜੀਵਨ ਵਿੱਚ ਅਸ਼ਾਂਤੀ ਨਹੀਂ ਲਿਆਵੇਗਾ, ਕਿਉਂਕਿ ਰਾਹੂ ਆਪਣੇ ਮਿੱਤਰ ਦੀ ਰਾਸ਼ੀ ਵਿੱਚ ਹੈ ਅਤੇ ਇਹ ਉਸਦੀ ਅਨੁਕੂਲ ਸਥਿਤੀ ਮੰਨੀ ਜਾਂਦੀ ਹੈ। ਇਸ ਦਾ ਮਤਲਬ ਹੈ ਜੇਕਰ ਪਰਿਵਾਰ ਵਿੱਚ ਕੋਈ ਵਿਵਾਦ ਜਾਂ ਮਨਮੁਟਾਵ ਸੀ ਤਾਂ ਉਹ ਖਤਮ ਹੋਵੇਗਾ। ਹੁਣ ਪਰਿਵਾਰ ਵਿੱਚ ਖੁਸ਼ੀ ਅਤੇ ਸਦਭਾਵਨਾ ਦਾ ਮਾਹੌਲ ਬਣੇਗਾ ਅਤੇ ਮੇਲ-ਜੋਲ ਵਧੇਗਾ। ਇੱਥੋਂ ਤੱਕ ਕਿ ਕਿਸੇ ਸ਼ੁਭ ਕਾਰਜ ਜਾਂ ਮੰਗਲਿਕ ਪ੍ਰੋਗਰਾਮ ਦਾ ਵੀ ਸੰਕੇਤ ਬਣ ਸਕਦਾ ਹੈ। ਰਾਹੂ ਵਰਗਾ ਮਾਇਆਵੀ ਗ੍ਰਹਿ ਜਦੋਂ ਸ਼ੁਭ ਸਥਿਤੀ ਵਿੱਚ ਹੁੰਦਾ ਹੈ ਤਾਂ ਵੱਡੇ ਸਮਾਗਮ ਲਿਆਉਂਦਾ ਹੈ। ਸਾਫ਼ ਸ਼ਬਦਾਂ ਵਿੱਚ ਕਹੀਏ ਤਾਂ ਇਹ ਦੌਰ ਹੈ ਧਨ, ਸੁੱਖ ਅਤੇ ਖੁਸ਼ਹਾਲੀ ਦਾ ਸੰਗਮ ਬਣ ਜਾਵੇਗਾ। ਨੰਬਰ ਦੋ, ਕਰਜ਼ੇ ਅਤੇ ਦੁਸ਼ਮਣਾਂ ਤੋਂ ਮੁਕਤੀ। ਦੋਸਤੋ, ਦੂਜੀ ਭਵਿੱਖਬਾਣੀ ਬਹੁਤ ਖਾਸ ਹੈ ਅਤੇ ਡੂੰਘੀ ਸਮਝ ਦੀ ਮੰਗ ਕਰਦੀ ਹੈ। ਜਰਾ ਗੌਰ ਕਰੋ ਕਿ ਰਾਹੂ ਦੀ ਪਹਿਲੀ ਦ੍ਰਿਸ਼ਟੀ ਆਖੀਰ ਕਿੱਥੇ ਜਾ ਕੇ ਪੈ ਰਹੀ ਹੈ। ਇਸ ਦ੍ਰਿਸ਼ਟੀ ਸਿੱਧੇ ਛੇਵੇਂ ਭਾਵ ਤੇ ਪੈ ਰਹੀ ਹੈ, ਜੋ ਬਹੁਤ ਮਹੱਤਵਪੂਰਨ ਹੈ। ਹੁਣ ਸਵਾਲ ਹੈ ਕਿ ਛੇਵਾਂ ਭਾਵ ਅਸਲ ਵਿੱਚ ਕਿਹੜੀਆਂ ਚੀਜ਼ਾਂ ਦਾ ਕਾਰਕ ਹੈ? ਇਹ ਭਾਵ ਤੁਹਾਡੀ ਸੰਘਰਸ਼ਾਂ, ਰੋਗਾਂ, ਕਰਜ਼ਿਆਂ ਅਤੇ ਸਭ ਤੋਂ ਵੱਡੇ ਦੁਸ਼ਮਣਾਂ ਦਾ ਹੁੰਦਾ ਹੈ। ਜੇਕਰ ਤੁਹਾਡੇ ਉੱਪਰ ਕਿਸੇ ਤਰ੍ਹਾਂ ਦਾ ਕਰਜ਼ਾ ਚੜ੍ਹਿਆ ਹੋਇਆ ਹੈ, ਕਿਸੇ ਬੈਂਕ ਲੋਨ ਜਾਂ ਆਰਥਿਕ ਦਬਾਅ ਕਾਰਨ ਤੁਸੀਂ ਪਰੇਸ਼ਾਨ ਹੋ, ਤਾਂ ਰਾਹੂ ਦਾ ਇਹ ਪ੍ਰਭਾਵ ਤੁਹਾਨੂੰ ਉਸ ਕਰਜ਼ੇ ਤੋਂ ਮੁਕਤੀ ਦਿਲਾਵੇਗਾ, ਕਿਉਂਕਿ ਰਾਹੂ ਖੁਦ ਧਨ ਭਾਵ ਵਿੱਚ ਬੈਠਾ ਹੈ ਅਤੇ ਉੱਥੇ ਹੀ ਸ਼ਕਤੀ ਦਿੰਦਾ ਹੈ। ਜਦੋਂ ਰਾਹੂ ਧਨ ਭਾਵ ਵਿੱਚ ਹੁੰਦਾ ਹੈ ਤਾਂ ਧਨ ਦਾ ਪ੍ਰਬੰਧ ਉਸ ਦੀ ਤਰਜੀਹ ਹੁੰਦੀ ਹੈ। ਇਸੇ ਪ੍ਰਬੰਧ ਕਾਰਨ ਤੁਹਾਨੂੰ ਕਰਜ਼ੇ ਦੇ ਜਾਲ ਵਿੱਚੋਂ ਨਿਕਲਣ ਦਾ ਰਸਤਾ ਮਿਲੇਗਾ। ਪਰ ਰਾਹੂ ਦੀ ਦ੍ਰਿਸ਼ਟੀ ਕੇਵਲ ਕਰਜ਼ੇ ਅਤੇ ਰੋਗਾਂ ਤੱਕ ਸੀਮਿਤ ਨਹੀਂ ਹੈ।
ਜੇਕਰ ਤੁਹਾਡੇ ਜੀਵਨ ਵਿੱਚ ਦੁਸ਼ਮਣ ਵੱਧ ਗਏ ਹਨ ਜਾਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਹਨ, ਕੋਰਟ ਕਚਹਿਰੀ ਵਿੱਚ ਤੁਹਾਡਾ ਕੋਈ ਮਾਮਲਾ ਫਸਿਆ ਹੋਇਆ ਹੈ ਅਤੇ ਹੱਲ ਨਹੀਂ ਨਿਕਲ ਰਿਹਾ, ਤਾਂ ਰਾਹੂ ਦਾ ਪ੍ਰਭਾਵ ਤੁਹਾਨੂੰ ਬਚਾਉਣ ਅਤੇ ਸੁਰੱਖਿਆ ਦੇਣ ਲਈ ਸਾਹਮਣੇ ਆਵੇਗਾ। ਇਹ ਸ਼ਕਤੀ ਤੁਹਾਡੇ ਦੁਸ਼ਮਣਾਂ ਨੂੰ ਕਮਜ਼ੋਰ ਕਰੇਗੀ ਅਤੇ ਤੁਹਾਡੀ ਰੱਖਿਆ ਕਰੇਗੀ। ਨੰਬਰ ਤਿੰਨ, ਅਚਾਨਕ ਵੱਡੇ ਪਰਿਵਰਤਨ। ਦੋਸਤੋ, ਹੁਣ ਆਉਂਦੀ ਹੈ ਤੀਜੀ ਅਤੇ ਬਹੁਤ ਸ਼ਕਤੀਸ਼ਾਲੀ ਭਵਿੱਖਬਾਣੀ ਦਾ ਸਮਾਂ। ਸੋਚੋ ਜ਼ਰਾ, ਰਾਹੂ ਦੀ ਦ੍ਰਿਸ਼ਟੀ ਇਸ ਵਾਰ ਕਿੱਥੇ ਜਾ ਕੇ ਟਿਕ ਰਹੀ ਹੈ? ਇਹ ਦ੍ਰਿਸ਼ਟੀ ਸਿੱਧੇ ਤੁਹਾਡੇ ਅੱਠਵੇਂ ਭਾਵ, ਅੱਠਵੇਂ ਘਰ ਤੇ ਪੈ ਰਹੀ ਹੈ। ਅੱਠਵਾਂ ਘਰ ਜੋਤਿਸ਼ ਵਿੱਚ ਮੰਨਿਆ ਜਾਂਦਾ ਹੈ ਵੱਡੇ ਵੱਡੇ ਪਰਿਵਰਤਨਾਂ ਦਾ ਕਾਰਕ। ਇਹ ਘਰ ਡੂੰਘੇ ਰਹੱਸਾਂ, ਅਚਾਨਕ ਘਟਨਾਵਾਂ ਅਤੇ ਭਾਗ ਦੇ ਉਤਾਰ ਚੜ੍ਹਾਵ ਦਾ ਵੀ ਪ੍ਰਤੀਕ ਹੈ। ਜੇਕਰ ਕਿਸੇ ਗ੍ਰਹਿ ਨੂੰ ਅਸਲੀ ਪਰਿਵਰਤਨ ਦਾ ਮਾਸਟਰ ਕਿਹਾ ਜਾਵੇ ਤਾਂ ਉਹ ਰਾਹੂ ਹੈ, ਕਿਉਂਕਿ ਰਾਹੂ ਜਦੋਂ ਵੀ ਸਰਗਰਮ ਹੁੰਦਾ ਹੈ, ਜੀਵਨ ਦੀ ਨੀਂਹ ਹਿਲਾ ਦਿੰਦਾ ਹੈ। ਵੱਡੇ ਵੱਡੇ ਟਰਨਿੰਗ ਪੁਆਇੰਟਸ, ਜਦੋਂ ਸਭ ਕੁਝ ਬਦਲਦਾ ਹੈ, ਰਾਹੂ ਤੋਂ ਹੀ ਆਉਂਦੇ ਹਨ। ਹੁਣ ਇਹੀ ਰਾਹੂ ਗੋਚਰ ਵਿੱਚ ਤੁਹਾਡੇ ਅੱਠਵੇਂ ਭਾਵ ਤੇ ਆਪਣੀ ਦ੍ਰਿਸ਼ਟੀ ਪਾ ਰਿਹਾ ਹੈ। ਇਸ ਦਾ ਸਿੱਧਾ ਮਤਲਬ ਹੈ ਕਿ ਪਰਿਵਰਤਨ ਦੀ ਬਹੁਤ ਵੱਡੀ ਖੇਡ ਸ਼ੁਰੂ ਹੋ ਚੁੱਕੀ ਹੈ। ਯਾਦ ਰੱਖੋ, ਇਹ ਬਦਲਾਵ ਕੇਵਲ ਸਹੀ ਨਹੀਂ, ਸਗੋਂ ਜੜ੍ਹ ਤੋਂ ਹਿਲਾ ਦੇਣ ਵਾਲਾ ਹੈ। ਪੁਰਾਣਾ ਢਾਂਚਾ ਪੂਰੀ ਤਰ੍ਹਾਂ ਟੁੱਟੇਗਾ ਅਤੇ ਉਸ ਦੀ ਜਗ੍ਹਾ ਨਵਾਂ ਨਿਰਮਾਣ ਹੋਵੇਗਾ। ਅੱਠਵਾਂ ਭਾਵ ਡੂੰਘੇ ਟੋਇਆਂ, ਰਹੱਸਾਂ ਅਤੇ ਲੁਕੇ ਹੋਏ ਸੱਚ ਦਾ ਪ੍ਰਤੀਕ ਹੁੰਦਾ ਹੈ। ਹੁਣ ਰਾਹੂ ਉੱਥੇ ਦੇਖ ਰਿਹਾ ਹੈ ਤੁਹਾਡੇ ਦੂਜੇ ਭਾਵ ਭਾਵ ਧਨ ਭਾਵ ਨੂੰ। ਮਤਲਬ ਸਾਫ਼ ਹੈ ਕਿ ਜੋ ਪੈਸਾ ਕਿਤੇ ਅਟਕਿਆ ਪਿਆ ਹੈ, ਉਹ ਹੁਣ ਵਾਪਸ ਆ ਸਕਦਾ ਹੈ। ਜਿਸ ਧਨ ਨੂੰ ਪਾਉਣ ਦੀ ਆਸ ਤੁਸੀਂ ਛੱਡ ਦਿੱਤੀ ਸੀ, ਉਹ ਹੁਣ ਮਿਲ ਸਕਦਾ ਹੈ। ਕੇਵਲ ਇੰਨਾ ਹੀ ਨਹੀਂ, ਜੋ ਲੋਕ ਰਹੱਸਮਈ ਖੇਤਰਾਂ ਵਿੱਚ ਕੰਮ ਕਰਦੇ ਹਨ, ਜਿਵੇਂ ਜੋਤਿਸ਼, ਤੰਤਰ ਮੰਤਰ, ਸਾਧਨਾ ਜਾਂ ਗੂੜ੍ਹ ਗੂੜ੍ਹ ਵਿਗਿਆਨ ਦੀ ਦਿਸ਼ਾ, ਉਹਨਾਂ ਲਈ ਇਹ ਸਮਾਂ ਸੋਨੇ ਤੇ ਸੁਹਾਗਾ ਸਾਬਤ ਹੋਣ ਜਾ ਰਿਹਾ ਹੈ। ਰਾਹੂ ਦੀ ਦ੍ਰਿਸ਼ਟੀ ਇਹਨਾਂ ਖੇਤਰਾਂ ਵਿੱਚ ਅਪਰਤੱਖ ਸਫਲਤਾ ਅਤੇ ਸਨਮਾਨ ਦਿਲਾ ਸਕਦੀ ਹੈ। ਇਹ ਬਦਲਾਅ ਤੁਹਾਡੇ ਵਿਅਕਤੀਤਵ, ਸੋਚ ਅਤੇ ਜੀਵਨ ਦੀ ਦਿਸ਼ਾ ਪੂਰੀ ਤਰ੍ਹਾਂ ਬਦਲ ਦੇਵੇਗਾ। ਨੰਬਰ ਚਾਰ, ਕੈਰੀਅਰ ਵਿੱਚ ਸ਼ਾਨਦਾਰ ਤਰੱਕੀ। ਹੁਣ ਆਉਂਦੀ ਹੈ ਦੋਸਤੋ ਚੌਥੀ ਅਤੇ ਬਹੁਤ ਮਹੱਤਵਪੂਰਨ ਭਵਿੱਖਬਾਣੀ ਦੀ ਵਾਰੀ। ਇੱਥੇ ਸਭ ਤੋਂ ਅਹਿਮ ਬਿੰਦੂ ਹੈ ਰਾਹੂ ਦੀ ਸ਼ਕਤੀਸ਼ਾਲੀ ਨੌਵੀਂ ਦ੍ਰਿਸ਼ਟੀ ਦਾ ਪ੍ਰਭਾਵ। ਜੋਤਿਸ਼ ਸ਼ਾਸਤਰ ਵਿੱਚ ਨੌਵੀਂ ਦ੍ਰਿਸ਼ਟੀ ਦਾ ਸਿੱਧਾ ਸੰਬੰਧ ਭਾਗ ਨਾਲ ਜੋੜਿਆ ਜਾਂਦਾ ਹੈ। ਹੁਣ ਦੇਖੋ, ਇਹ ਦ੍ਰਿਸ਼ਟੀ ਸਿੱਧੀ ਪੈ ਰਹੀ ਹੈ ਸੱਤ ਨੰਬਰ ਦੀ ਰਾਸ਼ੀ ਤੇ। ਸੱਤਵੀਂ ਰਾਸ਼ੀ ਭਾਵ ਤੁਲਾ ਰਾਸ਼ੀ, ਜਿਸ ਨੂੰ ਸੰਤੁਲਨ ਅਤੇ ਸਾਂਝੀਦਾਰੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਤੁਲਾ ਰਾਸ਼ੀ ਦਾ ਸੁਆਮੀ ਹੈ ਸ਼ੁੱਕਰ ਅਤੇ ਸ਼ੁੱਕਰ ਕੈਰੀਅਰ ਭਾਵ ਦਾ ਸੁਆਮੀ ਹੈ। ਭਾਵ ਇਹ ਪ੍ਰਭਾਵ ਸਿੱਧੇ ਸਿੱਧੇ ਤੁਹਾਡੇ ਪੇਸ਼ੇ ਅਤੇ ਕੈਰੀਅਰ ਨਾਲ ਜੁੜ ਰਿਹਾ ਹੈ। ਹੁਣ ਸੋਚੋ ਦੋਸਤੋ, ਕਰੀਅਰ ਭਾਵ ਤੇ ਰਾਹੂ ਵਰਗੀ ਊਰਜਾ ਦੀ ਦ੍ਰਿਸ਼ਟੀ ਪਵੇ ਤਾਂ ਕੀ ਹੋਵੇਗਾ, ਅਤੇ ਉਹ ਵੀ ਉਸ ਖੇਤਰ ਤੇ ਜੋ ਸ਼ੁਕਰਾਚਾਰਿਆ ਭਾਵ ਦਾਨਵ ਗੁਰੂ ਦਾ ਵਿਸ਼ੇਸ਼ ਖੇਤਰ ਹੈ। ਇਸ ਤਰ੍ਹਾਂ ਰਾਹੂ ਅਤੇ ਸ਼ੁੱਕਰ ਦਾ ਇਹ ਅਨੋਖਾ ਸੰਜੋਗ ਬਹੁਤ ਖਾਸ ਅਨੁਬੰਧ ਬਣਾ ਰਿਹਾ ਹੈ ਅਤੇ ਇਸ ਦੁਰਲੱਭ ਯੋਗ ਦਾ ਸਿੱਧਾ ਫਾਇਦਾ ਕਿਸ ਨੂੰ ਮਿਲੇਗਾ? ਕੇਵਲ ਮੱਕਰ ਰਾਸ਼ੀ ਨੂੰ। ਇਸ ਦ੍ਰਿਸ਼ਟੀ ਦਾ ਪ੍ਰਭਾਵ ਸਧਾਰਨ ਨਹੀਂ, ਸਗੋਂ ਕਰੀਅਰ ਵਿੱਚ ਜ਼ਬਰਦਸਤ ਉਛਾਲ ਦੇਵੇਗਾ। ਇਹ ਯੋਗ ਅਚਾਨਕ ਬਦਲਾਵ, ਵੱਡੇ ਮੌਕੇ ਅਤੇ ਅਪ੍ਰਤੱਖ ਤਰੱਕੀ ਦਾ ਸੰਕੇਤ ਹੈ। ਜਿਨ੍ਹਾਂ ਦਾ ਸੁਪਨਾ ਵਿਦੇਸ਼ ਜਾ ਕੇ ਕੰਮ ਕਰਨ ਦਾ ਹੈ, ਉਹਨਾਂ ਲਈ ਰਾਹ ਖੁੱਲ੍ਹਣਗੇ। ਜੋ ਲੋਕ ਆਯਾਤ ਨਿਰਯਾਤ, ਗਲੋਬਲ ਬਿਜ਼ਨਸ ਜਾਂ ਇੰਟਰਨੈਸ਼ਨਲ ਪ੍ਰੋਜੈਕਟ ਨਾਲ ਜੁੜੇ ਹਨ, ਉਹਨਾਂ ਲਈ ਇਹ ਸਮਾਂ ਕਿਸੇ ਸੁਨਹਿਰੀ ਮੌਕੇ ਤੋਂ ਘੱਟ ਸਾਬਤ ਨਹੀਂ ਹੋਵੇਗਾ। ਲੰਬੇ ਸਮੇਂ ਤੋਂ ਜਿਨ੍ਹਾਂ ਦਾ ਤਬਾਦਲਾ ਜਾਂ ਤਰੱਕੀ ਅਟਕੀ ਹੋਈ ਹੈ, ਉਹਨਾਂ ਨੂੰ ਰਾਹਤ ਮਿਲੇਗੀ। ਇਸ ਸਮੇਂ ਦੌਰਾਨ ਤਨਖਾਹ ਵਿੱਚ ਵਾਧਾ, ਤਰੱਕੀ, ਮਾਨ ਸਨਮਾਨ ਅਤੇ ਪਛਾਣ ਸਭ ਮਿਲ ਸਕਦਾ ਹੈ। ਆਮ ਤੌਰ ਤੇ ਧਨ ਅਤੇ ਧਨ ਦੀ ਪ੍ਰਾਪਤੀ ਸੂਰਜ ਅਤੇ ਰਾਹੂ ਨਾਲ ਜੁੜੀ ਹੁੰਦੀ ਹੈ। ਇੱਥੇ ਹੀ ਰਾਹੂ ਦੀ ਦ੍ਰਿਸ਼ਟੀ ਤੁਹਾਨੂੰ ਨਾ ਸਿਰਫ ਪਦ ਸਗੋਂ ਸ਼ੋਹਰਤ ਵੀ ਦੇਵੇਗੀ। ਇਹ ਕਰੀਅਰ ਦੇ ਨਾਲ-ਨਾਲ ਸਮਾਜਿਕ ਸਥਿਤੀ ਅਤੇ ਲੋਕਾਂ ਵਿੱਚ ਪਛਾਣ ਨੂੰ ਵੀ ਮਜ਼ਬੂਤ ਕਰੇਗੀ। ਤੁਹਾਡੀ ਸਫਲਤਾ ਦੀ ਕਹਾਣੀ ਆਉਣ ਵਾਲੇ ਸਾਲਾਂ ਤੱਕ ਲੋਕ ਯਾਦ ਰੱਖਣਗੇ। ਨੰਬਰ ਪੰਜ, ਭਰਮ ਤੋਂ ਬਚਣ ਦੇ ਉਪਾਅ। ਦੋਸਤੋ, ਹਰ ਸਿੱਕੇ ਦੇ ਹਮੇਸ਼ਾ ਦੋ ਪਹਿਲੂ ਹੁੰਦੇ ਹਨ। ਪਹਿਲਾ ਪਹਿਲੂ ਤੁਸੀਂ ਚੰਗੀ ਤਰ੍ਹਾਂ ਸਮਝ ਲਿਆ ਅਤੇ ਆਪਣਾ ਅਪਣਾ ਲਿਆ, ਪਰ ਹੁਣ ਧਿਆਨ ਦੇਣਾ ਹੋਵੇਗਾ ਉਸ ਦੂਜੇ ਪਹਿਲੂ ਤੇ ਜੋ ਓਨਾ ਹੀ ਅਹਿਮ ਹੈ। ਰਾਹੂ ਦਾ ਸਭ ਤੋਂ ਵੱਡਾ ਵਰਦਾਨ ਕੀ ਹੈ? ਭਰਮ ਅਤੇ ਡਰ ਦੀ ਊਰਜਾ। ਹਾਂ, ਇਹ ਸੱਚ ਹੈ ਕਿ ਰਾਹੂ ਮੌਕਿਆਂ ਅਤੇ ਪ੍ਰਾਪਤੀਆਂ ਦੇ ਨਾਲ ਆਉਂਦਾ ਹੈ, ਪਰ ਓਨਾ ਹੀ ਸੱਚ ਇਹ ਵੀ ਹੈ ਕਿ ਰਾਹੂ ਉਲਝਣ ਵੀ ਦਿੰਦਾ ਹੈ। ਉਹ ਸਾਡੇ ਮਨ ਵਿੱਚ ਸ਼ੱਕ, ਦੁਚਿੱਤੀ ਅਤੇ ਡਰ ਦੀਆਂ ਪਰਤਾਂ ਬਣਾ ਦਿੰਦਾ ਹੈ। ਇਸੇ ਵਜ੍ਹਾ ਨਾਲ ਰਾਹੂ ਨਾਲ ਜੁੜੇ ਸਮੇਂ ਵਿੱਚ ਇਨਸਾਨ ਵਾਰ-ਵਾਰ ਸੋਚ ਵਿੱਚ ਪੈ ਜਾਂਦਾ ਹੈ। ਮਨ ਪੁੱਛਦਾ ਹੈ ਕਿ ਮੈਂ ਸਹੀ ਦਿਸ਼ਾ ਵਿੱਚ ਵਧ ਰਿਹਾ ਹਾਂ ਜਾਂ ਨਹੀਂ, ਭਵਿੱਖ ਕਿਹੋ ਜਿਹਾ ਹੋਵੇਗਾ। ਇਹ ਦੋਚਿੱਤੀ ਜੀਵਨ ਦੇ ਫੈਸਲਿਆਂ ਨੂੰ ਕਮਜ਼ੋਰ ਕਰ ਸਕਦੀ ਹੈ। ਇਹੀ ਉਹ ਜਗ੍ਹਾ ਹੈ ਜਿੱਥੇ ਸਾਨੂੰ ਬਹੁਤ ਸਾਵਧਾਨ ਰਹਿਣਾ ਚਾਹੀਦਾ ਹੈ। ਤੁਹਾਨੂੰ ਆਪਣੇ ਅੰਦਰ ਇਹ ਠਾਣਨਾ ਹੋਵੇਗਾ ਕਿ ਡਰ ਨੂੰ ਜਗ੍ਹਾ ਨਹੀਂ ਦੇਵਾਂਗੇ। ਰਾਹੂ ਜਿੰਨਾ ਭਰਮ ਦੇਵੇਗਾ, ਤੁਸੀਂ ਓਨਾ ਹੀ ਸਪਸ਼ਟਤਾ ਪੈਦਾ ਕਰੋਗੇ। ਯਾਦ ਰੱਖੋ, ਰਾਹੂ ਦਾ ਆਪਣਾ ਟੀਚਾ ਸੀ ਅੰਮ੍ਰਿਤ ਕਲਸ਼ ਤੱਕ ਪਹੁੰਚਣਾ ਅਤੇ ਉਸਨੇ ਅਸੰਭਵ ਲੱਗਣ ਵਾਲਾ ਕੰਮ ਆਖਰ ਕਰ ਦਿਖਾਇਆ। ਠੀਕ ਉਸੇ ਤਰ੍ਹਾਂ ਤੁਹਾਡੀ ਵੀ ਇੱਕ ਸੁਪਨਾ ਹੈ, ਇੱਕ ਮੰਜ਼ਿਲ ਹੈ। ਉਸ ਸੁਪਨੇ ਨੂੰ ਫੜੋ, ਉਸ ਟੀਚੇ ਤੇ ਡਟੇ ਰਹੋ। ਡਰ ਨੂੰ ਆਪਣੇ ਫੈਸਲਿਆਂ ਤੇ ਹਾਵੀ ਨਾ ਹੋਣ ਦਿਓ। ਭਰਮ ਨੂੰ ਆਪਣੇ ਜੀਵਨ ਦੀ ਦਿਸ਼ਾ ਰੋਕਣ ਦਾ ਮੌਕਾ ਨਾ ਦਿਓ। ਹੁਣ ਗੱਲ ਕਰਦੇ ਹਾਂ ਉਪਾਅ ਦੀ ਜੋ ਰਾਹੂ ਨੂੰ ਪ੍ਰਸੰਨ ਕਰ ਸਕੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਰਾਹੂ ਦਾ ਸ਼ੁਭ ਪ੍ਰਭਾਵ ਜੀਵਨ ਵਿੱਚ ਵਹੇ, ਤਾਂ ਸਭ ਤੋਂ ਸ਼੍ਰੇਸ਼ਠ ਉਪਾਅ ਹੈ ਗੰਗਾ ਜਲ ਨਾਲ ਇਸ਼ਨਾਨ ਕਰਨਾ। ਇਹ ਕੇਵਲ ਪਰੰਪਰਾ ਨਹੀਂ, ਸਗੋਂ ਊਰਜਾਵਾਂ ਦਾ ਇੱਕ ਡੂੰਘਾ ਆਦਾਨ ਪ੍ਰਦਾਨ ਹੈ। ਇਸੇ ਨਾਲ ਹੀ ਘਰ ਵਿੱਚ ਸਕਾਰਾਤਮਕਤਾ ਬਣਾਈ ਰੱਖਣ ਲਈ ਧੂਪ ਜਲਾਓ, ਅਗਰਬੱਤੀ ਦੀ ਖੁਸ਼ਬੂ ਅਤੇ ਉਸ ਦਾ ਧੂੰਆਂ ਕਰੋ। ਪੋਜ਼ਿਟਿਵ ਐਨਰਜੀ ਫੈਲਾਉਂਦਾ ਹੈ ਇਹ। ਇਹ ਵਾਤਾਵਰਨ ਨੂੰ ਸ਼ੁੱਧ ਕਰਦਾ ਹੈ ਅਤੇ ਰਾਹੂ ਦੇ ਪ੍ਰਭਾਵ ਨੂੰ ਸਥਿਰ ਕਰਦਾ ਹੈ। ਯਾਦ ਰੱਖੋ, ਸਹੀ ਦ੍ਰਿਸ਼ਟੀਕੋਣ ਅਤੇ ਸਹੀ ਉਪਾਅ ਹੀ ਜੀਵਨ ਬਦਲਦੇ ਹਨ ਅਤੇ ਇਹੀ ਸੰਜੋਗ ਤੁਹਾਨੂੰ ਰਾਹੂ ਦੇ ਆਸ਼ੀਰਵਾਦ ਨਾਲ ਨਵੀਂ ਉਚਾਈ ਤੱਕ ਲਿਜਾਵੇਗਾ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਹਾਈਪ ਕਰਨਾ ਬਿਲਕੁਲ ਨਾ ਭੁੱਲੋ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਕਮੈਂਟ ਬਾਕਸ ਵਿੱਚ ਹਰ ਹਰ ਮਹਾਦੇਵ ਜ਼ਰੂਰ ਲਿਖੋ। ਧੰਨਵਾਦ।